ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਕਾਰ ਕਮੇਟੀ ਆਲ ਇੰਡੀਆ ਤੇ ਧਰਮ ਪ੍ਰਚਾਰ ਕਮੇਟੀ ਦੇ ਪ੍ਰਚਾਰਕ ਤੇ ਪੁਲ ਪ੍ਰਸ਼ਾਸਨ ਬੀਡੀ ਥਾਣੇ ਤੋਂ ਇਸ ਰਜਿੰਦਰ ਨਗਰ ਵਿੱਚ ਜਿੱਥੇ ਅੰਮ੍ਰਿਤਪਾਲ ਤੇ ਜਸਬੀਰ ਸਿੰਘ ਦੋਨੋਂ ਭਰਾ ਰਹਿੰਦੇ ਸਨ ਜਿਹਦਾ ਨਾਂ ਅੰਮ੍ਰਿਤਪਾਲ ਹੈ ਉਹ ਰੱਜ ਕੇ ਸ਼ਰਾਬ ਤੇ ਮੀਟ ਇਸ ਘਰ ਵਿੱਚ ਚੱਲਦਾ ਸੀ ਜਦੋਂ ਅਸੀਂ ਇਸ ਘਰ ਵਿੱਚ ਆਏ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ਮਾਨ ਸਨ ਉੱਪਰਲੀ ਮੰਜ਼ਲ ਦੇ ਵਿੱਚ ਨਾ ਤਾਂ ਕੋਈ ਸੋਖਾ ਆਸਣ ਸੀ ਸਤਗੁਰਾਂ ਵਾਸਤੇ ਸੋਖਾ ਆਸਣ ਪੀੜਾ ਸਾਹਿਬ ਦੇ ਕੀਤਾ ਜਾਂਦਾ ਸੀ ਇੱਕ ਭੈਣ ਮਨਪ੍ਰੀਤਕੌਰ ਜਿਹੜੀ ਪ੍ਰਕਾਸ਼ ਕਰਦੀ ਸੀ ਉਹਨੇ ਵੀ ਅੰਮ੍ਰਿਤਨੀ ਘਰ ਦੇ ਕਿਸੇ ਮੈਂਬਰ ਤੇ ਅੰਮ੍ਰਿਤ ਨਹੀਂ ਛਕਿਆ ਇਹ ਸਿਰਫ ਦਰਬਾਰ ਸਾਹਿਬ ਦੇ ਲਾਗੇ ਹੀ ਰੈਸ਼ਾ ਤੇ ਆਪਣੇ ਬਾਬਾ ਦੀਪ ਸਿੰਘ ਦੇ ਸਤਾਨ ਦੇ ਵੀ ਬਿਲਕੁਲ ਲਾਗੇ ਹਨ ਅਸੀਂ ਅੰਮ੍ਰਿਤਸਰ ਕੀ ਸਾਰੇ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਜਿੱਥੇ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ਮਾਨ ਹੈ ਉਹਨਾਂ ਨੂੰ ਬੇਨਤੀ ਤੁਹਾਡੇ ਮੀਡੀਆ ਰਾਈ ਕਰਦੇ ਆ ਕਿ ਉਹ ਆਪਣੇ ਆਪ ਗੁਰੂ ਗ੍ਰੰਥ ਸਾਹਿਬ ਜੀ ਗੁਰਦੁਆਰਾ ਸਾਹਿਬ ਵਿਖੇ ਸੁਭਾਏ ਮਾਨ ਕਰ ਦਿਓ ਜਿੱਦਾਂ ਕਿ ਸ਼ਰਾਬ ਮੀਠ ਕੋਈ ਪਰਿਵਾਰ ਦਾ ਮੈਂਬਰ ਅੰਮ੍ਰਿਤਧਾਰੀ ਨਹੀਂ ਹੈ ਕੋ ਕੇ ਮਰਜਾਦਾ ਹੈ ਕਿ ਸਤਿਗੁਰਾਂ ਦੇ ਤਾਬਿਆਂ 'ਚ ਬਹਿਣ ਵਾਲਾ ਵੀ ਅਮਰਤਾਰੀ ਹੋਣਾ ਚਾਹੀਦਾ ਹੈ ਤੇ ਜਿਨ੍ਹਾਂ ਘਰ ਵਿੱਚ ਕੋਈ ਸਮੇਂ ਸਿਰ ਪ੍ਰਕਾਸ਼ ਨਹੀਂ ਹੁੰਦਾ ਨਿਤਨੇਮ ਨਹੀਂ ਹੁੰਦਾ ਉਹੀ ਆਪਣੇ ਆਪ ਗੁਰੂ ਗ੍ਰੰਥ ਸਾਹਿਬ ਜੀ ਗੁਰਦਰਾ ਸਾਹਿਬ ਵਿਖੇ ਸੁਭਾਏਮਣ ਕਰ ਦਿਓ ਨਹੀਂ ਤਾਂ ਸਤਕਾਰ ਕਮੇਟੀ ਨੇ ਕਮਰਕਾਸੇ ਕੀਤੇ ਆ ਸਾਡਾ ਨੰਬਰ ਹੈਗਾ 9852 13317 ਜਦੋਂ ਤੁਸੀਂ ਸਾਨੂੰ ਯਾਦ ਕਰੋਗੇ ਦੱਸੋਗੇ ਤੁਹਾਡਾ ਨਾਮ ਗੁਪਤ ਰੱਖਾਂਗੇ ਤੇ ਤੁਰੰਤ ਆਪਣੇ ਸਾਰੇ ਸਿੰਘਾਂ ਸਮੇਤ ਬਾਬਾ ਦੀਪ ਸਿੰਘ ਦਾ ਬਣਾਇਆ ਜਥਾ ਪਹੁੰਚ ਜਾਵੇਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹੁਣ ਅਸੀਂ ਇਹ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਹਨ ਇਹ ਆ ਰਾਮਸਰ ਵਿਖੇ ਸੁਭਾਏਮਣ ਕੀਤੇ ਗਏ ਹਨ ਪਰ ਨਾਲ ਹੀ ਇਹ ਇਥੋਂ ਦੀ ਸਾਰੀ ਪ੍ਰਬੰਧਕ ਕਮੇਟੀ ਸ਼੍ਰੋਮਣੀ ਕਮੇਟੀ ਦੇ ਸ੍ਰੀ ਕਾਲਪਤਸਰ ਦੇ ਨੁਮਾਇੰਦਿਆਂ ਨੂੰ ਬੇਨਤੀ ਕਰਦਾ ਤੁਹਾਡੇ ਮੀਡੀਆ ਰਹੀਂ ਕਿ ਜਿੰਨਾ ਜਿੰਨਾ ਦੇ ਘਰਾਂ ਚ ਗੁਰੂ ਗ੍ਰੰਥ ਸਾਹਿਬ ਕਿਉਂਕਿ ਇਹ ਤਾਂ ਕੋਈ ਪਾਕਿਸਤਾਨ ਤੋਂ ਕੋਈ ਚైనా ਤੋਂ ਨਹੀਂ ਆਏ ਨਾ ਕਿਸੇ ਅਮਰੀਕਾ ਤੋਂ ਆਏ ਨੇ ਇਹ ਸ਼੍ਰੋਮਣੀ ਕਮੇਟੀ ਕੋਲ ਹੈ ਸਾਰਾ ਪ੍ਰਬੰਧ ਹੈ ਇਕੱਲੀ ਸ਼੍ਰੋਮਣੀ ਕਮੇਟੀ ਦੇ ਦਿੱਲੀ ਕਮੇਟੀ ਜਿਹੜੀ ਸ਼ਿਪਾਈ ਕਰ ਰਹੀ ਹੈ ਐਵੇਂ ਨਾ ਜਿਹਨੂੰ ਮੂੰਹ ਚੋੱਕ ਕੇ ਜਿਹੜਾ ਤੁਹਾਡੇ ਕੋਲ ਆ ਜਾਂਦਾ ਹੈ ਜਾਂ ਤੁਹਾਨੂੰ ਕੋਈ ਫਰਮਾਇਸ਼ ਆਂਦੀ ਹੈ ਗੁਰੂ ਗ੍ਰੰਥ ਸਾਹਿਬ ਨਾਂ ਦਿਆ ਕਰੋ ਜੋ ਗੁਰੂ ਗ੍ਰੰਥ ਸਾਹਿਬ ਦਾ ਸਤਕਾਰ ਅਦਬ ਹੋਣਾ ਚਾਹੀਦਾ ਹੈ ਉਹ ਤੁਸੀਂ ਕਰਾਉਣਾ ਜਾਂ ਅਸੀਂ ਕਰਾਉਣਾ ਹੈ ਪਰ ਅਸੀਂ ਬੇਸਲੇ ਹੋ ਚੁੱਕੇ ਹਾਂ ਤਾਂ ਬੇਦਬੀਆਂ ਹੋ ਰਹੀਆਂ ਨੇ ਇਹ ਕੋਈ ਹੁਕਮਨਾਮਾ ਵੀ ਜਾਰੀ ਹੋਣਾ ਚਾਹੀਦਾ ਸ੍ਰੀ ਕ ਸੰਦੇਸ਼ ਵੀ ਜਾਰੀ ਹੋਣਾ ਜੀ ਦਾ ਜਿਨ੍ਹਾਂ ਨੇ ਘਰਾਂ ਚ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ਿਤ ਕੀਤੇ ਨੇ ਉਥੇ ਮਰਜ਼ਾਦਾ ਨਹੀਂ ਹੋ ਰਹੀ ਤੇ ਉਹ ਗੁਰਦੁਆਰਾ ਸਾਹਿਬ ਇੱਕੇ ਸੁਭਾਈ ਮਾਨ ਕਰ ਦੇਣ ਨਹੀਂ ਤਾਂ ਅਸੀਂ ਪ੍ਰਸ਼ਾਸਨ ਨੂੰ ਨਾਲ ਲੈ ਕੇ ਉਹਨਾਂ ਦੇ ਘਰਾਂ ਚ ਪਹੁੰਚਾਂਗੇ ਤੇ ਕਾਨੂੰਨੀ ਕਾਰਵਾਈ ਵੀ ਜ਼ਰੂਰ ਉਹਨਾਂ ਦੇ ਕਰਾਇਆ ਕਰਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੰਮ੍ਰਿਤ ਬਾਣੀ ਹਾਂ ਜੀ ਕਿਹੜਾ ਲਖਾ ਜੀ ਅਰੇ ਜਿੰਦ ਜਨ ਨਾ ਜਾਨ ਹਾਂ ਜੀ ਇੱਧਰ ਤੇ ਆ ਦੇ ਤੂੰ ਠੀਕ ਹੈ ਨਾ ਜਾਂਦੇ ਜਿਹੜੀ ਇਹਨਾਂ ਨੇ ਕਹਿਆ ਨਹੀਂ ਸੀ ਇੱਧਰ ਆ ਜਾ ਕੇ ਆਪ ਕਿਵੇਂ ਹੋ ਗਿਆ ਇਹ ਸ਼ਰਾਬ ਬੰਦ ਨਹੀਂ ਕਰਮ ਜਾਂਦੇ ਨੇ ਕੀ ਕੰਮ ਹੈ ਸੀ? ਉੱਚੀ ਉੱਚੀ ਬੋਲੂਗੀ। ਠੀਕ ਬਣਾ ਲੈਂਦੇ ਹਾਂ। ਹਾਂਜੀ। ਸ਼ਰਾਬ ਤੇਰੀ ਆ? ਹਾਂਜੀ। ਤੇਰੀ ਆ। ਕਿਥੇ ਗੁਰੂ ਦਾਸ ਦਾ ਪ੍ਰਕਾਸ਼ ਹੈ ਸ਼ਰਾਬ ਰੱਖਸਾ ਦੇ ਆਪਾਂ ਦੱਸਦੇ ਤੂੰ। ਨਹੀਂ ਬਾਕੀ। ਹੈਂ? ਨਹੀਂ ਬਾਕੀ। ਰੱਖਸਾ ਆ ਗਈ ਆ। ਹੈਂ? ਮੰਨਣਾ ਨਹੀਂ। ਮੰਨਣਾ ਦੱਦੀ। ਅੱਜ ਤੋਂ ਗਾਂ ਸ਼ਰਾਬ ਨਹੀਂ ਪੀਵਾਂਗਾ। ਹਾਂਜੀ। ਨਹੀਂ ਪੀਵਾਂਗਾ। ਨਹੀਂ ਪੀਵਾਂਗਾ। ਕਰ ਵੀ ਨਹੀਂ ਬਣਾਗਾ। ਹੈਂ? ਕਰ ਵੀ ਨਹੀਂ ਹੱਥੋਂ ਨਹੀਂ ਲਾਵਾਂਗਾ। ਇਹ ਫਿਰ ਇਹ ਪ੍ਰਸ਼ਾਸਨ ਨੇ ਕਬਜ਼ੇ ਲੈ ਲੈਣੀ ਹੁਣ ਤੇ ਤੇ ਪਰਚਾ ਦਰਜ ਕਰ ਦੇਣਾ ਹੈ ਬਕਸ਼ੀ ਕਿੰਨੀ ਬਕਸ਼ੀ ਉਹ ਬੇਲਾ ਦੱਸ ਜਿਹਨੂੰ ਘਰ ਤੋਂ ਤੁਸੀਂ ਕਰ ਸੱਦ ਕੇ ਪਰੋਣਿਆਂ ਨੂੰ ਕਰ ਸੱਦਿਏ ਤੇ ਉਹਦੀ ਮਣਕੇ ਬੇਇੱਜ਼ਤੀ ਕਰੀਏ ਸੋਭਾ ਦਿੰਦਾ ਬੰਨੂ ਘਰ ਗੁਰਗਰਾਸਾਂ ਨੂੰ ਸੱਦ ਕੇ ਦੀ ਮਰਜ਼ਾ ਦਾ ਦੀ ਲੰਘਣਾ ਕਰੀਏ ਮੈਨੂੰ ਮਹੀਨੇ ਬਾਅਦ ਦੇਖ ਲਿਓ ਮਨੁਸ਼ਿਆ ਕਿਹਾ ਉਹਨਾਂ ਤੇ ਸਾਰੀਆਂ ਬੋਤਲਾਂ ਕਿੰਨੀਆਂ ਹੋਣਗੀਆਂ ਅਸੀ ਜੀ ਹੀ ਨਹੀਂ ਮਾਪੇ ਅਸੀ ਕਿੱਥੇ ਗਿਆ ਹੈ ਕਿੰਨੀ ਆ ਗਈਆਂ ਤਾਰੇ ਸਾਹਮਣੇ ਹੀ ਜੋ ਗਿਤੀ ਕਰੋ ਇਹ ਲੋ ਪਿਆਰ ਬੀਅਰੇ ਕੀ ਨਾਲ ਬੀਅਰ ਦੀ ਪੇਟੀ ਕਿੰਨੀ ਸੋ ਬੀਅਰਸ ਬੀਅਰ ਬੀਅਰ ਕੋਣ ਪੀਂਦਾ ਬੀਅਰ ਕੋਣ ਪੀਦਾ ਕਰਦੀ ਵਿਧੀਦਰੀ ਹੈ ਕੋਣ ਪਿੰਦਾ ਬੀਅਰ ਬੀਅਰ ਕੋਣ ਕੋਣ ਦੱਸ ਦੇ ਬੀਅਰ ਕੱਝ ਆਉਂਦੀ ਆ ਕੱਚੋਂ ਦਿਖਾ ਕਰਦੀ ਆਉਂਦੀ ਆ ਦੱਸ ਦੇ